ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆ ਰਹੇ ਸੀਗੇ ਰੋਪੜ ਤੋਂ, ਤੇ ਆਪਣੇ ਨਾਲ ਨੇ ਮਨਦੀਪ ਬਾਈ ਰਾਮਪੁਰਾ ਵਾਲੇ ਤੇ ਨਾਲ ਆਪਣਾ ਦੀਪਕ ਬਾਈ ਟੁੱਟੋ ਮਜਾਰੇ ਤੋਂ। ਤੇ ਬਾਈ ਜੀ, ਅੱਜ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਈ ਵਾਰੀ ਸਾਡੇ ਵੀਰ ਨਾ ਵੀਡੀਓ ਦੇਖ ਕੇ ਉਹਨੂੰ ਉੱਥੇ ਹੀ ਛੱਡ ਦਿੰਦੇ ਆ, ਹਨਾ? ਇਦਾਂ ਨਾ ਕਰਿਆ ਕਰੋ। ਤੇ ਜੇ ਤੁਸੀਂ ਵੀਡੀਓ ਨਹੀਂ ਸ਼ੇਅਰ ਕਰੋਗੇ ਤਾਂ ਸਾਡਾ ਸਾਡਾ ਜਿਹੜਾ ਡਰਾਈਵਰ ਮਹਿਕਮੇ ਨੂੰ ਕੋਈ ਮੈਸੇਜ ਆ, ਉਹ ਕਿੱਦਾਂ ਪਹੁੰਚੂਗਾ, ਹਨਾ? ਤੇ ਦੀਪਕ ਬਾਈ ਹੁਣੀ ਵੀ ਜਿਹੜੀ ਆ ਅ, ਗੱਡੀ ਚਲਾਉਂਦੇ ਬਾਈ ਫੁੱਟੀ ਨਾਲ ਤੋਂ, ਆਪਣੀ ਗੱਡੀ ਆ ਕੈਂਟਰ ਲੇਲੈਂਡ ਦੀ। ਤੇ ਬਾਕੀ ਮਨਦੀਪ ਬਾਈ ਦਾ ਵੀ ਤੁਹਾਨੂੰ ਪਤਾ ਹੀ ਆ, ਹਨਾ, ਟੈਂਕਰ ਚਲਾਉਂਦਾ ਬਾਈ। ਤੇ ਅੱਜ ਬਾ- ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਦੀਪਕ ਬਾਈ, ਤੁਸੀਂ ਮਾੜੀ ਜਿਹੀ ਆਪਣਾ ਆਪਣੇ ਬਾਰੇ ਦੱਸੋ ਦਰਸ਼ਕਾਂ ਨੂੰ, ਹਨਾ, ਤਾਂ ਜੋ ਆਉਣ ਵਾਲੇ ਸਮੇਂ 'ਚ ਫਿਰ ਮੈਂ ਤੁਹਾਡੇ ਬਾਰੇ ਸਾਰਾ ਦੱਸਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਦੀਪਕ ਟੁੱਟ ਮੇਰੇ ਤੋਂ, ਤੇ ਆਪਾਂ ਨੂੰ ਰਾਜੇ ਭਾਜੀ ਨੂੰ ਟੱਕਰੇ ਆ ਤੇ ਬਹੁਤ ਵਧੀਆ ਲੱਗਾ, ਖੁਸ਼ੀ ਹੋਈ। ਰਾਤ ਵੀ ਮੈਨੂੰ ਮਿਲ ਕੇ ਗਏ ਆ ਤੇ ਹੁਣ ਵੀ ਇਹਨਾਂ ਨਾਲ ਗੱਲ ਹੋਈ ਹੈ, ਫੋਨ ਹੀ ਨਹੀਂ ਕੀਤਾ ਮੈਨੂੰ। ਬਹੁਤ ਖੁਸ਼ੀ ਹੋਈ ਆ ਮਿਲ ਕੇ ਰਾਜੇ ਭਾਈ ਉਹਨਾਂ ਨੂੰ। ਤੇ ਬਾਕੀ ਰਾਜੇ ਭਾਈ ਹੁਣੀ।
ਅ, ਬਾਕੀ ਮੈਂ ਤੁਹਾਨੂੰ ਦੱਸ ਦਵਾਂ ਜੀ, ਇਹ ਦੀਪਕ ਬਾਈ ਆਪਣੇ ਥੋੜੇ ਜਿਹਾ ਵੀਡੀਓ ਤੋਂ ਝਿਜਕਦੇ ਸੀਗੇ। ਜਿਵੇਂ ਕਿ ਆਪਾਂ ਹਨਾ ਗਰੁੱਪ ਚਲਾ ਰਹੇ ਆ, ਰੋਡ ਤੇ ਬਹੁਤ ਹੈਲਪ ਕਰਦੇ ਆ ਆਪਣੇ ਡਰਾਈਵਰ ਭਰਾਵਾਂ ਦੀ। ਉੱਦਾਂ ਵੀ ਇੱਧਰ ਮਾਲਪੁਰ ਲਾਗੇ ਕੋਈ ਵੀ ਪੰਗਾ ਹੋਵੇ, ਤੁਸੀਂ ਜਿੱਲੇ ਮਰਜ਼ੀ ਫੋਨ ਕਰੋ, ਹਨਾ, ਖੜੇ ਆ, ਕੋਈ ਚੱਕਰ ਨਹੀਂ। ਕੋਈ ਰੱਬ ਨਾ ਕਰੇ ਗੱਡੀ ਪੈਂਚਰ ਹੋ ਜਾਏ, ਕੋਈ ਗੱਲਬਾਤ ਹੋ ਜਾਏ, ਕੁਝ ਵੀ ਹੈ ਨਾ, ਕੋਈ ਚੱਕਰ ਨਹੀਂ ਹੈਗਾ।
ਹਾਂਜੀ।
ਤੇ ਅੱਜ ਦੀਪਕ ਬਾਈ ਦੇ ਨਾ ਦਿਲ 'ਚ ਇੱਕ ਉਬਾਲ ਜਿਹਾ ਸੀਗਾ, ਹਨਾ। ਦੀਪਕ ਬਾਈ ਨੇ ਤਾਂ ਸਪੈਸ਼ਲ ਕਹਿੰਦਾ ਬਾਈ ਵੀਡੀਓ ਬਣਾਉਣੀ ਆਪਾਂ ਇੱਕ, ਹਨਾ।
ਹਾਂਜੀ ਹਾਂਜੀ।
ਬਈ ਡਰਾਈਵਰਾਂ ਦੇ ਨਾਲ ਜਿਹੜਾ ਹੈ ਨਾ ਧੱਕਾ ਹੁੰਦਾ ਜਾਂ ਬਦਸਲੂਕੀ ਹੁੰਦੀ, ਉਹਦੇ ਪ੍ਰਤੀ ਵੀ ਦੀਪਕ ਬਾਈ ਕਹਿੰਦਾ ਵੀ ਯਾਰ ਬਾਈ, ਮੈਂ ਵੀ ਕੁਝ ਨਾ ਕਹਿਣਾ ਆ ਲੋਕਾਂ ਨੂੰ ਵੀ ਭਾਈ ਕਾਹਤੋਂ ਡਰਾਈਵਰਾਂ ਦੇ ਨਾਲ ਹਨਾ ਇੰਨਾ ਜ਼ੁਲਮ ਕਰਦੇ ਆ ਕੀ, ਹਨਾ। ਜਿੱਦਾਂ ਕਿ ਹੁਣ ਉਹ ਜੰਮੂ ਵਾਲੇ ਡਰਾਈਵਰ ਨਾਲ ਤੁਹਾਨੂੰ ਪਤਾ ਹੈਦਰਾਬਾਦ ਜੋ ਵੀ ਹੋਇਆ, ਜਿੱਦਾਂ ਵੀ ਹਨਾ, ਕੁਝ ਵੀ ਸੀਗਾ, ਪਰ ਉਹਦੇ ਨਾਲ ਕੁੱਟਮਾਰ ਨਹੀਂ ਹੋਣੀ ਚਾਹੀਦੀ ਸੀਗੀ ਨਾ।
ਹਾਂਜੀ ਹਾਂਜੀ।
ਜੇ ਡਰਾਈਵਰ ਕੁਝ ਵੀ ਆ, ਤੁਸੀਂ ਥਾਣੇ ਰਿਪੋਰਟ ਕਰੋ ਜਾਂ ਕੁੱਖ ਵੀ, ਇੱਕ ਉਹ ਸਹੀ ਵੀ ਆ ਤੇ ਉਲਟਾ ਉਹਨੂੰ ਧੱਕਾ ਵੀ ਜਾਂਦਾ ਪਿਆ।
ਸਹੀ ਗੱਲ।
ਦੀਪਕ ਬਾਈ, ਹੁਣ ਤੁਸੀਂ ਦਰਸ਼ਕ ਸਾਹਮਣੇ ਆ, ਤੁਸੀਂ ਦੱਸ ਸਕਦੇ ਆ ਕੀ ਮਤਲਬ ਤੁਸੀਂ ਉਸ ਵਿਸ਼ੇ ਦੇ ਉੱਤੇ ਸੋਚਿਆ ਵੀ ਲੋਕਾਂ ਦੀ ਜ਼ਮੀਰ ਹੀ ਮਰ ਗਿਆ, ਸਾਡੇ ਆਪਣੇ ਬੰਦੇ ਨਹੀਂ ਬੋਲ ਕੇ ਖੁਸ਼ ਉਸ ਬੰਦੇ ਲਈ?
ਸਹੀ ਗੱਲ ਆ ਭਾਜੀ, ਆਪਣੇ ਬੰਦੇ ਜਿਹੜੇ ਆ ਉਹ ਬਿਲਕੁਲ ਨਹੀਂ ਬੋਲ ਕੇ ਖੁਸ਼ ਹੈਗੇ, ਠੀਕ ਹੈ ਜੀ। ਤੇ ਸਾਡੇ ਮੈਂ ਕਿ ਮੈਂ ਬਹੁਤ ਧੱਕਾ ਹੋ ਰਿਹਾ ਵਾ, ਬਹੁਤ ਜ਼ਿਆਦਾ। ਤੇ ਇੱਕ ਕਹਿੰਦੇ ਹੁੰਦੇ ਵੀ ਡਰਾਈਵਰ ਰੀੜ੍ਹ ਦੀ ਹੱਡੀ ਆ, ਠੀਕ ਹੈ ਜੀ। ਇੱਕ ਡਰਾਈਵਰ ਤੇ ਇੱਕ ਕਿਸਾਨ ਦੇ ਦੋਨੇ ਤਰ੍ਹਾਂ ਜੋ ਵੀ ਦੁਨੀਆ ਚੱਲ ਰਹੀ ਹੈ, ਦੋਨਾਂ ਦੇ ਸਿਰ ਤੇ ਚੱਲ ਰਹੀ ਆ।
ਬਿਲਕੁਲ
ਕਿਸਾਨ ਵਾ ਬੀਜੂਗਾ, ਵੱਢੂਗਾ, ਤਾਂ ਉਸ ਤੋਂ ਬਾਅਦ ਡਰਾਈਵਰ ਜਿਹੜੇ ਆ ਉਹ ਚੱਕੂਗੇ, ਘਰ ਘਰ ਪਹੁੰਚਾਉਂਗੇ, ਚਾਹੇ ਛੋਟਾ ਡਰਾਈਵਰ ਆ, ਚਾਹੇ ਕੋਈ ਬੜਾ ਡਰਾਈਵਰ ਆ।
ਬਿਲਕੁਲ
ਬੜੇ ਡਰਾਈਵਰ ਤੋਂ ਛੋਟੀਆਂ ਦੁਕਾਨਾਂ ਤੱਕ ਜਾਊਂਗਾ, ਛੋਟੀਆਂ ਦੁਕਾਨਾਂ ਤੋਂ ਛੋਟੀਆਂ ਗੱਡੀਆਂ ਵਾਲੇ ਮਾਲ ਭੁਗਤਾਉਂਗੇ।
ਬਿਲਕੁਲ
ਠੀਕ ਹੈ ਜੀ। ਇਸ ਕਰਕੇ ਤੁਸੀਂ ਡਰਾਈਵਰਾਂ ਦਾ ਸਾਥ ਦਿਓ ਵੱਧ ਤੋਂ ਵੱਧ ਤੇ ਜਿੰਨਾ ਵੀ ਹੋ ਸਕਦਾ ਵਾ, ਤੇ ਤੁਹਾਡਾ ਵੀ ਫਰਜ਼ ਬਣਦਾ ਤੁਸੀਂ ਡਰਾਈਵਰ ਦੇ ਨਾਲ ਖੜੋ, ਠੀਕ ਹੈ। ਜੇ ਕੋਈ ਗਲਤ ਵਾ ਤਾਂ ਉਹਨੂੰ ਕੁੱਟਮਾਰ ਨਾ ਕਰੋ ਪਲੀਜ਼, ਸਾਡੀ ਇਹੀ ਰਿਕੁਐਸਟ ਵਾ। ਪਹਿਲਾਂ ਪੁੱਛੋ ਵੀ ਕੀ ਗੱਲਬਾਤ ਹੋ ਗਈ, ਗਲਤੀ ਕਿਸ ਦੀ ਹੈਗੀ, ਕਿਸ ਦੀ ਨਹੀਂ ਹੈਗੀ।
ਠੀਕ ਆ ਜੀ। ਜੇ ਉਹਦੀ ਗਲਤੀ ਵੀ ਆ ਤੇ ਉਹਨੂੰ ਤੁਸੀਂ ਹੋ ਸਕਦਾ ਕੋਈ ਨੇੜੇ ਕੋਈ ਥਾਣਾ ਵਾ, ਪੁਲਿਸ ਚੌਂਕੀ, ਕੁਝ ਵੀ ਆ, ਤੁਸੀਂ ਉੱਥੇ ਲਿਜਾ ਸਕਦੇ ਆ। ਜਿਹੜਾ ਤੁਸੀਂ ਡਰਾਈਵਰ ਵੀਰ ਨੂੰ ਕੁੱਟਦੇ ਆ, ਮਾਰਦੇ ਨਾ ਜੀ, ਮੈਂ ਇਸ ਤੋਂ ਬਹੁਤ ਖਿਲਾਫ ਆ ਤੇ ਗਲਤ ਵਾ ਗੱਲ। ਤੁਸੀਂ ਵਿੱਚ ਕਹਿ ਦਿੰਦੇ ਲੋਕ ਸਾਡੇ ਵੀ ਡਰਾਈਵਰ ਦੌੜ ਗਿਆ, ਇਹ ਸਾਡੀ ਭਾਜੀ ਮਜਬੂਰੀ ਹੁੰਦੀ ਆ।
ਬਿਲਕੁਲ।
ਸਾਨੂੰ ਇਹਨਾਂ ਗੱਲਾਂ ਸੋਚ ਕਰਕੇ ਜਾਣੀ ਕਿ ਦੌੜਨਾ ਪੈਂਦਾ ਵਾ, ਭੱਜਣਾ ਪੈਂਦਾ ਵਾ ਕਿ ਸਾਨੂੰ ਕੋਈ ਕੁੱਟ ਮਾਰ ਨਾ ਦਵੇ। ਕੋਈ ਐਦਾਂ ਦਾ ਹੁੰਦਾ ਬੰਦਾ, ਕਹਿੰਦੇ ਹੁੰਦੇ ਵੀ ਜਿਹਨੇ ਕੁੱਤੇ ਦੇ ਡੰਡਾ ਨਹੀਂ ਮਾਰਿਆ ਨਾ, ਉਹ ਵੀ ਮਾਰ ਦਿੰਦਾ।
ਹਾਂ, ਪਰ ਉਹ ਡੰਡਾ ਮਾਰਨ ਵਾਲਾ ਵੀ ਕੁੱਤਾ ਹੀ ਹੁੰਦਾ ਵਾ।
ਕੋਈ ਡਰਾਈਵਰ ਵੀਰ ਦੇ ਕੁੱਤਾ ਹੀ ਹੁੰਦਾ ਜੀ, ਸਿੱਧ ਸੁਭਾਅ। ਕੋਈ ਡਰਾਈਵਰ ਵੀਰ ਦੇ ਗਲਤ ਜਗ੍ਹਾ ਸੱਟ ਲੱਗ ਜਾਵੇ, ਠੀਕ ਆ ਜੀ, ਉਹਦਾ ਵੀ ਪਰਿਵਾਰ ਆ, ਉਹਦੇ ਵੀ ਬੱਚੇ ਆ, ਠੀਕ ਆ। ਜਿਨ੍ਹਾਂ ਜਿਹੜੇ ਮੈਰਿਜ ਵਾ ਉਹਨਾਂ ਦੇ ਬੱਚੇ ਆ, ਜਿਹੜੇ ਨਹੀਂ ਮੈਰਿਜ ਹੈਗੇ ਉਹਨਾਂ ਦੇ ਮਾਂ-ਬਾਪ ਆ ਪਿੱਛੋਂ, ਠੀਕ ਆ ਜੀ।
ਬਿਲਕੁਲ ਬਿਲਕੁਲ।
ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਜੇ ਕੋਈ ਗਲਤ ਵਾ ਤਾਂ ਤੁਸੀਂ ਉਹਨੂੰ ਗਲਤ ਕਹਿ ਸਕਦੇ ਆ, ਆਪਾਂ ਨਹੀਂ ਕਹਿੰਦੇ ਤੁਸੀਂ ਉਹਨੂੰ ਸਹੀ ਕਹਿ ਸਕਦੇ, ਤੁਸੀਂ ਗਲਤ ਕਹਿ ਸਕਦੇ ਆ, ਪਰ ਉਹਨੂੰ ਸਜ਼ਾ ਕਿਸੇ ਤਰੀਕੇ ਨਾਲ ਦਿੱਤੀ ਜਾ ਸਕੇ।
ਹਾਂ ਹਾਂ
ਇਸ ਕਰਕੇ ਕੁੱਟਮਾਰ ਤੁਸੀਂ ਪਲੀਜ਼ ਰਹਿਮ ਕਰੋ, ਜ਼ਿਆਦਾ ਧੱਕਾ ਕਿਸੇ ਨਾਲ ਨਾ ਕਰਿਆ ਕਰੋ, ਠੀਕ ਹੈ ਜੀ।
ਹਾਂ
ਮੇਰੀ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਆ।
ਆ ਉਹਨੂੰ ਥਾਣੇ ਫੜਾ ਦਿਓ, ਥਾਣੇ ਵਾਲੇ ਆਪੇ ਦੇਖ ਲੈਣਗੇ ਨਾ।
ਹਾਂ, ਇੱਕ ਇੱਕ ਹੁਣ ਦੀ ਗੱਲ ਹੈ, ਥੋੜੇ ਚਿਰ ਦੀ ਗੱਲ ਹੈ, ਤੇ ਤਕਰੀਬਨ ਤਰੀਕ ਤਾਂ ਮੈਨੂੰ ਚਲੋ ਨਹੀਂ ਪਤਾ ਹੈਗੀ, ਅੱਠ ਦਸ ਦਿਨ ਦੀ ਗੱਲ ਕਹਿ ਸਕਦੇ ਆ।
ਤੇ ਹਾਂਜੀ,
ਸਾਡੇ ਇੱਕ ਵੀਰ ਡਰਾਈਵਰ ਦੇ ਨਾਲ ਧੱਕਾ ਹੋਇਆ ਜੰਮੂ ਕਠੂਏ। ਚੱਕਰ ਕੀ ਪੈ ਗਿਆ, ਸਾਰੀ ਗੱਲਬਾਤ ਮੈਂ ਤੁਹਾਨੂੰ ਦੱਸਦਾ, ਵੀਡੀਓ ਥੋੜੀ ਲੰਬੀ ਜਾ ਸਕਦੀ ਆ।
ਕੋਈ ਨਹੀਂ।
ਤੇ ਉਹ ਬੰਦਾ ਗੱਡੀ ਲੈ ਕੇ ਜਾ ਰਿਹਾ ਸੀ ਪਿੱਛੋਂ, ਗਰਭਤ ਟਰਾਂਸਪੋਰਟ ਦੀ ਗੱਡੀ ਆ ਜੀ, ਉਹ ਗੱਡੀ ਲੈ ਕੇ ਜਾ ਰਿਹਾ ਸੀ ਬਿਲਕੁਲ ਰੋਡ ਦੇ ਉੱਤੇ। ਕਾਰਾਂ ਵਾਲੇ ਵੀਰ ਸਾਡੇ ਬਹੁਤ ਗਲਤੀ ਕਰਦੇ ਆ, ਇਹ ਰੋਡ ਦੇ ਉੱਤੇ ਗੱਡੀ ਖੜੀ, ਕਾਰ ਖੜੀ, ਹਾਂ ਗੱਡੀ ਖੜੀ ਰੋਡ ਦੇ ਉੱਤੇ, ਉਸ ਕਾਰ ਵਾਲੇ ਨੇ ਕੀ ਕੀਤਾ, ਇੱਕਦਮ ਤਾਕੀ ਖੋਲ ਦਿੱਤੀ ਕਾਰ ਦੀ।
ਆ ਕੈਮਰਾ ਇਹਨਾਂ ਦੇ ਇਹਨਾਂ ਦੇ ਭੁਲੇਖੇ ਕੱਢਣ ਨੂੰ ਲਾਇਆ ਸੀ।
ਪਿੱਛੋਂ ਰੋਡ ਦੇ ਉੱਤੇ ਬਾਈਕ ਦੇ ਉੱਤੇ ਹਸਬੈਂਡ ਵਾਈਫ ਜਾ ਰਹੇ ਸੀ ਜਾਂ ਸਿਸਟਰ ਔਰ ਬ੍ਰਦਰ ਸੀ, ਪਤਾ ਨਹੀਂ ਸਾਨੂੰ, ਤੇ ਉਹ ਜਾ ਰਹੇ ਸੀ। ਇੱਕਦਮ ਤਾਕੀ ਖੁੱਲਣ ਦੇ ਨਾਲ ਜਿਹੜੀ ਲੇਡੀ ਸੀਗੀ ਇੱਕਦਮ ਤਾਕੀ 'ਚ ਵੱਜਣ ਕਰਕੇ ਉਹਦੀ ਮੌਤ ਹੋ ਗਈ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਕੀਤਾ ਡਰਾਈਵਰ ਨੇ, ਗੱਡੀ ਚਲੋ ਆਪਾਂ ਕਹਿੰਦੇ ਭਜਾਈਓ ਸੀ ਗੱਡੀ, ਸਬਜ਼ੀ ਕਰਕੇ ਗੱਡੀਆਂ ਭਜਾਣੀਆਂ ਪੈਂਦੀਆਂ ਵਾ, ਕਿਉਂਕਿ ਜਿਹੜੇ ਵਪਾਰੀ ਹੁੰਦੇ ਆ ਨਾ ਉਹ ਬਹੁਤ ਕਹਿ ਦਿੰਦੇ ਡਰਾਈਵਰ ਨੂੰ ਤੁਸੀਂ ਜਲਦੀ ਪਹੁੰਚਾਓ, ਮਜਬੂਰੀ ਹੁੰਦੀ, ਮਜਬੂਰੀ 'ਚ ਗੱਡੀ ਭਜਾਣੀ ਪੈ ਜਾਂਦੀ ਹੈ ਨਾ।
ਹਾਂ,
ਤੇ ਉਹ ਗੱਡੀ ਥੋੜੀ ਚਲੋ ਤੇਜ਼ ਸੀਗੀ, ਤੇਜ਼ ਹੋਣ ਦੇ ਕਾਰਨ ਵੀ ਉਸ ਡਰਾਈਵਰ ਨੇ ਇੰਨਾ ਬਚਾਅ ਕੀਤਾ, ਗੱਡੀ ਆਪਣੀ ਫੁੱਟਪਾਥ ਤੇ ਥੋੜੀ ਸਾਈਡ ਤੇ ਚੜਾ ਦਿੱਤੀ, ਠੀਕ ਹੈ ਜੀ।
ਚਾੜ ਲਈ। ਹੂੰ
ਜਦੋਂ ਦੇਖਿਆ ਲੇਡੀਜ਼ ਡਿੱਗੀ, ਪਿੱਛੇ ਉਹਨੇ ਹੈਲਪ ਕੀਤੀ ਕਿ ਅਸੀਂ ਲੇਡੀਜ਼ ਨੂੰ ਚੱਕ ਕੇ ਤੇ ਥੋੜਾ ਸਾਈਡ ਤੇ ਕਰਕੇ, ਜਿੱਦਾਂ ਲੇਡੀਜ਼ ਨੂੰ ਚੱਕਣ ਦੀ ਕੋਸ਼ਿਸ਼ ਕੀਤੀ, ਸਾਈਡ ਤੇ ਕੀਤੀ, ਪਬਲਿਕ ਆਈ, ਪਬਲਿਕ ਨੇ ਵੀ ਉਹਨਾਂ ਨੂੰ ਭੇਜ ਦਿੱਤਾ ਕਿ ਤੁਹਾਡੀ ਕੋਈ ਗਲਤੀ ਨਹੀਂ, ਤੁਸੀਂ ਜਾ ਸਕਦੇ ਆ। ਉਸ ਤੋਂ ਬਾਅਦ ਪੰਦਰਾਂ ਮਿੰਟ ਜਾਂ ਅੱਧੇ ਘੰਟੇ ਦੇ ਵਿੱਚ ਵਿੱਚ ਉਹਨੇ ਨੰਬਰ ਪਾਤਾ ਮੋਰੇ ਚੌਂਕੀ ਦੇ ਵਿੱਚ ਕਿ ਆਹ ਗੱਡੀ ਨੇ ਲੇਡੀਜ਼ ਦੀ ਡੈਥ ਕੀਤੀ ਆ, ਤੁਸੀਂ ਇਹਨੂੰ ਜਾ ਕੇ ਫੜੋ। ਉਹ ਵੀਰ ਸਾਡਾ ਹੁਣ ਨਜਾਇਜ਼ ਬਿਲਕੁਲ ਗਲਤ ਤਰੀਕੇ ਦੇ ਨਾਲ ਫੜ ਹੋ ਗਿਆ ਵਾ, ਉੱਤੇ ਪਰਚਾ ਕੱਟ ਹੋ ਗਿਆ ਵਾ। ਪਲੀਜ਼ ਇਦਾਂ ਦੇ ਕੰਮ ਨਾ ਕਰਿਆ ਕਰੋ ਤੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਜਿਹਦੀ ਵੀ ਗਲਤੀ ਆ ਉਹਨੂੰ ਫੜੋ, ਉਹਨੂੰ ਸਜ਼ਾ ਦਿਲਾਓ। ਥਾਣੇ ਕਚਹਿਰੀਆਂ ਇਸੇ ਕਰਕੇ ਬਣੇ ਹੋ ਆ, ਠੀਕ ਆ ਜੀ।
ਬਿਲਕੁਲ।
ਤੇ ਹੋਰ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਗੇ ਸਾਡੇ ਰਾਜਾ ਭਾਜੀ
ਹਾਂਜੀ ਹਾਂਜੀ। ਬਾਕੀ ਸਾਡੇ ਨਾਲ ਮਨਦੀਪ ਬਾਈ ਨੇ, ਮਾਈਕ ਤੁਸੀਂ ਦੇ ਦਿਓ ਮਨਦੀਪ ਬਾਈ ਨੂੰ।
ਆ ਲਓ ਜੀ।
ਤੇ ਮਨਦੀਪ ਬਾਈ ਹੁਣੇ ਵੀ ਕੱਲ ਦੇ ਬਹੁਤ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰ ਰਹੇ ਸੀਗੇ ਵੀ ਯਾਰ ਡਰਾਈਵਰਾਂ ਨਾਲ ਇੰਨਾ ਗਲਤ ਹੋ ਰਿਹਾ, ਤਾਂ ਹੀ ਤਾਂ ਹੁਣ ਪੰਜਾਬ ਦੇ ਵਿੱਚ ਕੋਈ ਡਰਾਈਵਰ ਨਹੀਂ ਬਣਦਾ ਹੈ ਨਾ। ਪਰ ਕੁੱਤੇ ਲੋਕ ਆਹੋ, ਮੈਂ ਤਾਂ ਦੇਖੋ ਆਪਾਂ ਨੂੰ ਕਿਸੇ ਦਾ ਕੋਈ ਇਦਾਂ ਦਾ ਕੰਮ ਨਹੀਂ ਹੈਗਾ, ਕੁੱਤੇ ਬੇਵਕੂਫ ਲੋਕ ਆ ਜਿਹੜੇ ਬੰਦੇ ਡਰਾਈਵਰ ਨਾਲ ਧੱਕਾ ਕਰਦੇ ਆ, ਠੀਕ ਹੈ ਨੇ ਜੀ। ਗੱਲ ਕੀ ਹੁੰਦੀ ਜੀ, ਕਹਿੰਦੇ ਆਪਣੀ ਗਲੀ 'ਚ ਕੁੱਤਾ ਵੀ ਸ਼ੇਰ ਹੁੰਦਾ।
ਸ਼ੇਰ ਹੁੰਦਾ ਜੀ, ਸਹੀ ਗੱਲ।
ਡਰਾਈਵਰ ਵਿਚਾਰਾ ਦੋ ਚਾਰ ਸਟੇਟਾਂ ਛੱਡ ਕੇ ਆਇਆ ਹੁੰਦਾ ਤੇ ਕੁੱਤਿਆਂ ਵਾਂਗੂ ਪੈ ਜਾਂਦੇ। ਉਹ ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ। ਜਦੋਂ ਮੋਹਰੇ ਲਫੜੇ ਪੈਂਦੇ ਨਾ, ਫਿਰ ਪਤਾ ਨਹੀਂ ਲੱਗਦਾ ਹੁੰਦਾ, ਬਗਾਨੇ ਪੁੱਤ ਬਖਸ਼ਦੇ ਨਹੀਂ ਉਹ। ਇਹ ਨਹੀਂ ਪਤਾ ਵੀ ਡਰਾਈਵਰ ਦਾ ਕਿੱਥੇ ਦਿਮਾਗ ਖਰਾਬ ਹੋਵੇ ਤਾਂ ਗੇਅਰ ਕਿੱਧਰ ਨੂੰ ਪੈ ਜਾਣਾ ਹੀ ਹੈ ਨਾ।
ਸਹੀ ਗੱਲ।
ਤੇ ਜੇ ਕੋਈ ਗੱਲਬਾਤ ਨਾਲੇ ਐਕਸੀਡੈਂਟ ਕਿਹੜਾ ਕੋਈ ਜਾਣ ਬੁੱਝ ਕੇ ਕਰਦਾ ਆ ਮਹਾਰਾਜ?
ਜਾਣ ਬੁੱਝ ਕੇ ਭਾਜੀ,
ਅਸੀਂ ਡੇਲੀ ਵੀਡੀਓ ਕੱਢ ਕੇ ਪਾਉਂਦੇ ਆ, ਸਾਲੇ ਬਲੂੰਗੜੇ ਵਾਂਗੂ ਤਾਂ ਮੋਹਰੇ ਆ ਜਾਂਦੇ ਆ।
ਭਾਜੀ ਕਿਸੇ ਨਾਲ ਸਾਡੀ ਦੁਸ਼ਮਣੀ ਥੋੜੀ ਆ। ਅਸੀਂ ਰੋਡ ਤੇ ਚੱਲਦੇ ਮਨਦੀਪ ਭਾਜੀ, ਸਾਡੀ ਕਿਸੇ ਨਾਲ ਦੁਸ਼ਮਣੀ ਥੋੜੀ ਆ।
ਬਿਲਕੁਲ
ਕੋਈ ਦੁਸ਼ਮਣੀ ਨਹੀਂ ਭਾਜੀ,
ਬਿਲਕੁਲ ਬਿਲਕੁਲ
ਠੀਕ ਹੈ ਜੀ, ਨਾ ਕੋਈ ਜਾਣ ਬੁੱਝ ਕੇ
ਨਾ ਕੋਈ ਜਾਣਬੁੱਝ ਕੇ ਐਕਸੀਡੈਂਟ ਕਰਦਾ, ਨਾ
ਹਾਂ
ਐਕਸੀਡੈਂਟ ਕਰਦਾ ਵਾ।
ਕਿਸੇ ਨੂੰ ਮਾਰਦਾ।
ਬਿਲਕੁਲ।
ਜਿੱਦਾਂ ਦੇ ਸਾਡੇ ਘਰੇ ਭੈਣ ਭਰਾ ਇੱਦਾਂ ਸਾਡੇ ਆ।
ਜਿਹੜੇ ਬੰਦੇ ਡਰਾਈਵਰ ਨੂੰ ਬੰਦਾ ਨਹੀਂ ਨਾ ਸਮਝਦੇ, ਉਹਨਾਂ ਨੂੰ ਸਿੱਧੀ ਤੇ ਸਪਸ਼ਟ ਇਹੀ ਆ ਵੀ ਦੇਖੋ, ਡਰਾਈਵਰ ਦੇ ਅੰਦਰ ਨਾ ਇੱਕ ਸਬਰ ਹੁੰਦਾ ਬਹੁਤ ਵੱਡਾ, ਠੀਕ ਆ।
ਹੂੰ ਬਹੁਤ ਵੱਡਾ।
ਅਗਲਾ ਪਤਾ ਨਹੀਂ ਕਿਹੜੀ ਸਟੇਟ ਚੋਂ ਆਇਆ ਹੁੰਦਾ, ਕਿੱਥੋਂ ਆਇਆ ਹੁੰਦਾ ਜਾਂ ਕੀ ਉਹਦੀਆਂ ਮਜਬੂਰੀਆਂ ਹੁੰਦੀਆਂ। ਜਦੋਂ ਕਿਤੇ ਵੀ ਕੋਈ ਵੀ ਗੱਲਬਾਤ ਹੁੰਦੀ ਆ ਨਾ, ਗਲਤੀ ਅਗਲੇ ਦੀ ਹੁੰਦੀ ਆ ਪਰ ਨਾਮ ਡਰਾਈਵਰ ਦਾ, ਹਨਾ।
ਹੂੰ
ਤੇ ਫਿਰ ਉਹ ਉੱਥੇ ਦੋ ਚਾਰ ਜਿਹੜੀਆਂ ਲਗੌੜਾਂ ਆਉਂਦੀਆਂ, ਜਿਹੜੀਆਂ ਨੇ ਕਦੇ ਆਪਦੇ ਸ਼ਹਿਰ ਤੋਂ ਪੰਜਾਹ ਕਿਲੋਮੀਟਰ ਨਹੀਂ ਗਏ ਹੁੰਦੇ, ਠੀਕ ਆ, ਉਹ ਆ ਕੇ ਡਰਾਈਵਰ ਦੀ ਕੁੱਟਮਾਰ ਕਰਦੇ ਆ।
ਹੂੰ
ਤੇ ਜੇਕਰ ਤੁਸੀਂ ਡਰਾਈਵਰ ਨਾਲ ਧੱਕਾ ਕਰ ਸਕਦੇ ਹੋ ਨਾ, ਜਿੱਦੇ ਡਰਾਈਵਰ ਨੇ ਧੱਕਾ ਕਰਤਾ ਫਿਰ ਤੁਹਾਡਾ ਲੱਭਣਾ ਕੱਖ ਨਹੀਂ, ਠੀਕ ਆ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਸਹੀ ਗੱਲ ਆ, ਬਿਲਕੁਲ ਸਹੀ ਗੱਲ।
ਹਾਂ, ਆਪਣੇ ਤਾਂ ਹਜੇ ਪੰਜਾਬ 'ਚ ਕੀ ਆ ਨਾ, ਚਲੋ ਪੰਜਾਬ 'ਚ ਜੇਕਰ ਦੋ ਬੰਦੇ ਡਰਾਈਵਰ ਨੂੰ ਕੁੱਟਣ ਵਾਲੇ ਆ ਨਾ, ਨਾਲ ਚਾਰ ਜਣੇ ਛਡਾਉਣ ਵਾਲੇ ਵੀ ਆ ਜਾਂਦੇ ਆ। ਬਾਹਰਲੀਆਂ ਸਟੇਟਾਂ 'ਚ ਕੀ ਹੁੰਦਾ, ਕਈ ਵਾਰੀ ਜੇ ਕਿਤੇ ਗੱਲਬਾਤ, ਮੇਰੇ ਅੱਖੀ ਦੇਖਣ ਦੀ ਗੱਲ ਆ, ਗੁਜਰਾਤ ਦੀ, ਬੰਦਾ ਮੋਟਰਸਾਈਕਲ ਵਾਲਾ ਥੱਲੇ ਆ ਗਿਆ ਗੱਡੀ ਦੇ, ਉਹਨਾਂ ਨੇ ਗੱਡੀ ਨੂੰ ਅੱਗ ਲਾਤੀ, ਕਹਿੰਦੇ ਡਰਾਈਵਰ ਲੱਭੋ ਕਿੱਥੇ ਆ, ਉਹਨੂੰ ਵਿੱਚ ਸੁੱਟ ਕੇ ਅੱਗ ਲਾਉਣੀ ਆ। ਵੀ ਦੱਸੋ, ਗੱਡੀ ਨੂੰ ਅੱਗ ਲਾਉਣਾ ਜਾਂ ਡਰਾਈਵਰ ਨੂੰ ਅੱਗ ਲਾਉਣਾ, ਉਹ ਕਿਹੜਾ ਬੰਦੇ ਨੇ ਵਾਪਸ ਆ ਜਾਣਾ?
ਹੂੰ ਉਹ ਬੇਵਕੂਫ ਬੇਵਕੂਫ ਬੇਵਕੂਫ।
ਨੁਕਸਾਨ ਹੋਇਆ, ਹਾਂ, ਬੇਕੂਫ। ਨੁਕਸਾਨ ਹੋਇਆ ਤੁਹਾਡਾ, ਤੁਸੀਂ ਆਪਦਾ ਨੁਕਸਾਨ ਭਰਾ ਲਓ ਭਾਈ, ਠੀਕ ਆ।
ਹੂੰ
ਅਗਲਾ ਪਤਾ ਕੀ ਆ, ਨਾਲੇ ਆਪਦੀ ਸਟੇਟ ਚੋਂ ਜਾਂ ਆਪਦੇ ਪਿੰਡ ਚੋਂ ਬਾਹਰ ਜਾ ਕੇ ਪਤਾ ਲੱਗਦਾ ਕੀ ਭਾਅ ਵਿਕਦੀ ਆ ਜਾਂ ਕਿੱਦਾਂ। ਹੁਣ ਕਈ ਵਾਰੀ ਕੀ ਹੁੰਦਾ, ਆਪਾਂ ਦੇਖਦੇ ਆ ਕਈ ਬੰਦਿਆਂ ਨੂੰ ਨਹੀਂ ਜਾਣਕਾਰੀ ਹੁੰਦੀ ਜਾਂ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਮੈਂ ਗਲਤੀ ਕੀਤੀ ਆ। ਆਪਾਂ ਕਹਿੰਦੇ ਸੀਟ ਤੇ ਪੂਰਾ ਸਤਰਕ ਹੋ ਕੇ ਬੈਠਣ ਦਾ ਫਾਇਦਾ ਇਹੀ ਆ ਵੀ ਕੋਈ ਵੀ ਗੱਲਬਾਤ ਹੁੰਦੀ ਆ, ਕੋਈ ਆ ਕੇ ਸਾਨੂੰ ਅਗਲਾ ਇਹ ਗੱਲ ਕਹਿੰਦਾ ਤੂੰ ਬੰਦਾ ਮਾਰਤਾ ਜਾਂ ਮੇਰੀ ਗੱਡੀ ਭੰਨਤੀ, ਆਪਾਂ ਨੂੰ ਉਹ ਜਾਣਕਾਰੀ ਹੋਣੀ ਚਾਹੀਦੀ ਆ ਵੀ ਗੱਲਬਾਤ ਹੋਈ ਆ ਜਾਂ ਨਹੀਂ ਹੋਈ। ਹੁਣ ਕਈ ਵਾਰੀ ਕੀ ਹੁੰਦਾ, ਇੱਕ ਦਿਨ ਮੈਂ ਵੀਡੀਓ ਦੇਖੀ, ਉਹਨਾਂ ਨੇ ਕੀ ਕੀਤਾ, ਚਾਰ ਪੰਜ ਜਣੇ ਕਾਰ ਵਾਲੇ ਆਏ, ਆ ਕੇ ਗੱਡੀ ਵਾਲੇ ਨੂੰ ਘੇਰ ਲਿਆ।
ਹੂੰ
ਉਹ ਖੋਲੀ ਬਾਰੀ, ਦੂਜੀ ਖਿੱਚਵੀਂ ਬਾਰੀ ਦੀ ਗੱਡੀ ਸੀ, ਗਲ 'ਚ ਹੱਥ ਪਾ ਲਿਆ ਉਹਦੇ ਉਹਦੇ ਕੋਲੇ, ਅਗਲੇ ਕੋਲੇ ਇੱਥੇ ਡਾਂਗ ਪਈ ਸੀ ਬਈ। ਉਹਨੇ ਜਦੋਂ ਖੜ ਕੇ ਤਹਾਂ ਤੋਂ ਭਰਾਈ ਨਾ ਤੇ ਹਾਂ ਭੱਜ ਗਏ ਫਿਰ।
ਨਾ ਸਰਦਾਰ ਨੇ ਹਾਂ ਹਾਂ
ਉਹ ਬਠਿੰਡੇ ਸੀ ਉਦਣ, ਕੈਂਟਰ ਉਹਦੇ ਵਾਲਾ, ਟੈਂਕਰ ਵਾਲਾ। ਇਹ ਆ ਵੀ ਯਾਰ ਡਰਾਈਵਰ ਦੇਖੋ ਇਨਸਾਨ ਹੀ ਡਰਾਈਵਰ ਆ, ਸਾਰਾ ਕੁਛ ਆ ਡਰਾਈਵਰ ਦੇ ਮਾਂ ਪਿਓ ਬੱਚੇ ਭੈਣ ਭਾਈ, ਹਨਾ।
ਹੂੰ
ਇਹ ਤਾਂ ਹੈ ਨਹੀਂ ਵੀ ਡਰਾਈਵਰ ਕੋਈ ਕਿਸੇ ਹੋਰ ਯੁੱਗ ਚੋਂ ਆਇਆ ਜਾਂ ਉੱਤੋਂ ਡਿੱਗਿਆ ਜਾਂ ਡਰਾਈਵਰ ਅਲੱਗ ਜੰਮਿਆ ਹੁੰਦਾ ਵੀ ਇਹਨੇ ਡਰਾਈਵਰ ਬਣਨਾ ਭਾਈ, ਇਹਨੂੰ ਤਾਂ ਮੱਤ ਨਹੀਂ ਹੈਗੀ।
ਸੰਸਾਰ ਦੇ ਵਿੱਚੋਂ ਹੀ ਆ ਨਾ ਡਰਾਈਵਰ ਵੀ, ਘਰਾਂ ਚੋਂ ਹੀ ਆ, ਪਰਿਵਾਰਾਂ ਵਾਲੇ ਆ
ਬਿਲਕੁਲ।
ਪਰਿਵਾਰ ਆਪਣਾ ਪਰਿਵਾਰ ਆ।
ਸਭ ਦੀ। ਹਾਂ, ਜੇਕਰ ਤੁਹਾਡੀ ਇੱਜ਼ਤ ਆ ਤਾਂ ਡਰਾਈਵਰ ਦੀ ਵੀ ਇੱਜ਼ਤ ਆ। ਹੁਣ ਲੁਧਿਆਣੇ ਇੱਕ ਦਿਨ ਐਦਾਂ ਹੀ ਲੱਗੀ ਕਾਰ, ਉਹਨਾਂ ਨੇ ਡਰਾਈਵਰ ਕੁੱਟਿਆ। ਆਪਾਂ ਉਧਰੋਂ ਆਏ, ਮੈਂ ਕਿਹਾ ਜੇ ਕਿਸੇ ਨੇ ਹੱਥ ਲਾਇਆ ਤਾਂ ਖਬਰਦਾਰ, ਬੰਦੇ ਪਿੱਛੇ ਹਟ ਗਏ ਉਹ। ਸਾਰੀ ਰਾਤ ਆਪਣੀ ਲੰਘ ਗਈ, ਪਰ ਆਪਾਂ ਉਹਦਾ ਉਹ ਕੀਤਾ।
ਬਾਬੇ ਸਿੰਘਾਂ ਦਾ ਕੀ ਮਤਲਬ ਆ?
ਹਾਂ ਵੀ ਯਾਰ ਬਾਈ ਉਹ ਨਵੀਂ ਗੱਡੀ ਮਿਲੀ ਉਹਨੂੰ, ਮੁੰਡੇ ਨੂੰ ਵਿਚਾਰਾ ਪਹਿਲੇ ਦੂਜੇ ਆਇਆ, ਡਰਾਈਵਰ ਕਨੈਕਟਰ ਦੋਨੇ ਜਾਣੇ ਰੋਈ ਜਾਣ।
ਸਿੰਘਾਂ ਦਾ ਮਤਲਬ ਸਿੰਘ ਬਣਿਆ ਕਿੱਦਾਂ? ਮਜਲੂਮ ਦੀ ਰੱਖਿਆ ਕਰਨ ਲਈ ਬਣਿਆ ਸਿੰਘ।
ਇੱਕ ਤਾਂ ਪਤਾ ਕੀ ਹੁੰਦਾ ਜਿਹੜੇ ਬੰਦੇ ਨੇ,
ਨਾਲੇ ਸਾਡੀ ਡਰਾਈਵਰ ਵੀਰਾਂ ਨੂੰ ਵੀ ਬਹੁਤ ਬੇਨਤੀ ਹੈ ਕਿ ਭਰਾ ਆਪਣਾ ਏਕਾ ਕਰੋ ਜਿੰਨਾ ਕੁ ਹੋ ਸਕਦਾ ਵਾ, ਠੀਕ ਹੈ ਜੀ, ਕਿਸੇ ਨਾਲ ਹਾਂ ਆਪਣੇ ਜੇ ਕਿਤੇ ਇੱਕ ਗੱਡੀ ਤੇ ਜਾਂ ਦੋ ਗੱਡੀਆਂ ਤੇ ਕੋਈ ਮੁਸੀਬਤ ਪੈਂਦੀ ਆ ਤਾਂ ਮੇਰੇ ਵੀਰ ਵਾ ਵੀ ਉੱਥੇ ਤੁਸੀਂ ਦੋ ਚਾਰ ਗੱਡੀਆਂ ਵਾਲੇ ਤੁਰੇ ਜਾਂਦੇ ਤਾਂ ਰੁਕਣ,
ਹਾਂ, ਕਿਸੇ ਨਾਲ ਗੱਲਬਾਤ ਹੁੰਦੀ ਆ, ਕਿਸੇ ਦੇ ਨਾਲ ਖੜੋ, ਰੁਕਣ।
ਹਾਂ
ਰੁਕ ਕੇ ਦੇਖੋ ਵੀ ਸਾਡੇ ਕੋਈ ਵੀਰ ਭਰਾ, ਚਾਹੇ ਕੋਈ ਜੰਮੂ ਦਾ, ਚਾਹੇ ਕੋਈ ਯੂਪੀ ਬਿਹਾਰ, ਕਿਤੇ ਦਾ ਵੀ ਹੋ ਸਕਦਾ ਵਾ।
ਹਾਂ,
ਤੁਸੀਂ ਉੱਥੇ ਖੜੇ ਹੋਵੋ, ਖੜ ਕੇ ਪਤਾ ਕਰੋ ਵੀ ਕੀ ਗੱਲਬਾਤ ਹੋ ਗਈ ਆ।
ਹਾਂ,
ਇਹ ਮੇਰਾ ਲਾਂਭਾ ਸਾਡੀਆਂ ਗੱਡੀਆਂ ਵਾਲਿਆਂ ਨੂੰ ਵੀ ਆ।
ਹਾਂ ਹਾਂ,
ਉਧਰ ਗੱਡੀ ਲੱਗੀ ਨਾ ਉੱਥੇ, ਸੁਣੋ ਪੰਜਾਬ ਦੀ ਛੱਡੋ, ਉਹ ਗੱਡੀ ਜੇ ਐਂਡ ਕੇ ਦੀ ਸੀ।
ਇਹ ਸਾਡੇ ਸਾਲੇ ਜ਼ਿਆਦਾ ਬੇਵਕੂਫ ਆ, ਸਾਲੇ ਸਾਡੇ ਜ਼ਿਆਦਾ ਬੇਵਕੂਫ
ਮੈਂ ਜੇ ਐਂਡ ਕੇ ਵਾਲਿਆਂ ਨੂੰ ਕਹਿਣਾ, ਇਹ ਵੀਡੀਓ ਦੇਖਦੇ ਹੋਣ ਇਹ ਬਾਈ, ਵੀ ਉੱਥੇ ਉਹ ਵੀ ਨਹੀਂ ਖੜੇ ਯਾਰ ਉਹਦੇ ਕੋਲੇ ਵਿਚਾਰੇ ਦੇ।
ਨਹੀਂ ਖੜਦੇ।
ਗਲਤ ਗੱਲ ਆ, ਇਹ ਗਲਤ ਗੱਲ ਆ ਜੀ।
ਇਹ ਗਲਤ ਗੱਲ ਨਹੀਂ ਹੈਗੀ। ਸਾਡੇ ਹੁਣ ਮੇਰੀ ਬਠਿੰਡਾ ਨੰਬਰ ਗੱਡੀ ਹੋਵੇ, ਮੈਂ ਲੁਧਿਆਣੇ ਬਸੱਕ ਗੱਡੀ ਚਲਾਉਣਾ, ਮੇਰੀ ਬਠਿੰਡਾ ਨੰਬਰ ਗੱਡੀ ਕਿਤੇ ਵੀ
ਹਾਂ
ਖੜਨਾ ਚਾਹੀਦਾ
ਖੜੀ ਹੋਵੇ, ਮੈਂ ਨਹੀਂ ਲੰਘਦਾ ਕੋਲ ਦੀ।
ਹਾਂ, ਜਾਂ ਲੰਘ ਹੀ ਨਹੀਂ ਹੁੰਦਾ।
ਹਾਂ
ਬਾਬੇ ਮੈਂ ਦੱਸਦਾ ਇੱਕ ਦਿਨ ਕੀ ਹੋਇਆ, ਅਸੀਂ ਇਸੇ ਰੋਡ ਤੇ ਸੀਗੇ ਤੇ ਗੱਡੀ ਖੜੀ ਤਾਂ ਮੈਂ ਗੱਡੀ ਨਾ ਏਦਾਂ ਚਾੜ ਕੇ ਤਾਂ ਅਗਲੇ ਪਾਸੇ ਲਾ ਲਈ, ਮੈਂ ਚੱਲੂੰਗਾ।
ਹਾਂ
ਮੈਂ ਕਿਹਾ ਪੁੱਛਿਆ ਕੀ ਗੱਲ ਹੋਈ, ਮੈਂ ਕਿਹਾ ਵਿੱਚ ਬੈਠਾ ਤੇ ਇਹ ਗਿਆ, ਉਹ ਕਹਿੰਦਾ ਯਾਰ ਬਾਈ ਕੁਝ ਨਹੀਂ, ਕਹਿੰਦਾ ਕਹਿੰਦਾ ਟਾਇਰ ਚੈੱਕ ਕਰਦੇ ਸੀਗੇ। ਬੰਦਾ ਮਹਾਰਾਜ ਦੌੜ ਆਇਆ, ਕਹਿੰਦਾ ਯਾਰ ਬਾਈ, ਕਹਿੰਦਾ ਜ਼ਿੰਦਗੀ 'ਚ ਅੱਜ ਪਹਿਲੀ ਵਾਰੀ ਕਹਿੰਦਾ ਇਹ ਕੰਮ ਹੋਇਆ।
ਹੂੰ
ਮੈਂ ਕੀ ਗੱਲ ਹੋ ਗਈ? ਕਹਿੰਦਾ ਬਾਈ ਬੜੀ ਵਾਰੀ ਕਹਿੰਦਾ ਟਾਇਰ ਪਾਟੇ, ਬੜਾ ਕੁਝ ਹੋਇਆ, ਕਹਿੰਦਾ ਕੋਈ ਕਹਿੰਦਾ ਖੜਿਆ ਨਹੀਂ, ਕਹਿੰਦਾ ਯਾਰ ਤੁਸੀਂ ਗੱਡੀ ਖੜੀ ਦੇਖ ਕੇ ਗੱਡੀ ਰੋਕ ਲਈ। ਮੈਂ ਕਿਹਾ ਬਾਈ ਇਹੀ ਸਾਡਾ ਫਰਜ਼ ਆ, ਇਹੀ ਸਾਡਾ ਫਰਜ਼ ਆ, ਜੇ ਅਸੀਂ ਨਾ ਇੱਕ ਦੂਜੇ ਦਾ ਸਾਥ ਦੇਵਾਂਗੇ, ਜੇ ਸਿੱਖ ਸਿੱਖ ਦਾ ਸਾਥ ਨਾ ਦਊਗਾ ਤੇ ਕੰਮ ਕਿੱਦਾਂ ਚੱਲੂਗਾ, ਕਿੱਦਾਂ ਚੱਲੂ ਸਿਸਟਮ?
ਹੂੰ ਹੂੰ ਯਾਰ ਰੋਡ ਤੇ ਰੋਡ ਤੇ ਡਰਾਈਵਰ ਦਾ ਹੈ ਕੌਣ ਆ?
ਹਾਂ, ਡਰਾਈਵਰ ਦਾ ਡਰਾਈਵਰ।
ਠੀਕ ਆ, ਦੇਖੋ ਜਿੱਥੋਂ ਮਾਲ ਭਰਿਆ,
ਪਰ ਇਹਦਾ ਆਪਸ ਚ ਢਾਬਿਆਂ ਤੇ ਲੜਨ ਜੋਗੀਆਂ ਜਿਣਸਾਂ ਬਸ।
ਹਾਂ, ਜਿੱਥੋਂ ਮਾਲ ਭਰਿਆ ਉੱਥੇ ਵੀ ਸਾਡਾ ਕੋਈ ਨਹੀਂ, ਉੱਥੇ ਕੋਈ ਮਾਈ ਦਾ ਲਾਲ ਹੁੰਦਾ ਜਿਹੜਾ ਡਰਾਈਵਰ ਦੇ ਪੱਖ ਦੀ ਗੱਲ
ਹਾਂ
ਡਰਾਈਵਰ ਦੇ ਪੱਖ ਦੀ ਗੱਲ
ਕਰਦਾ ਵੀ ਤੂੰ ਚਾਹ ਪੀ ਲਈ, ਰੋਟੀ ਖਾ ਲਈ, ਠੀਕ ਆ।
ਹਾਂ,
ਜੇ ਉਹ ਜਿੱਥੇ ਖਾਲੀ ਕਰਨਾ ਉੱਥੇ ਵੀ ਕੋਈ ਜਿਗਰੇ ਵਾਲਾ ਹੁੰਦਾ ਜਿਹੜਾ ਡਰਾਈਵਰ ਦੇ ਪੱਖ ਦੀ ਗੱਲ ਕਰਦਾ, ਠੀਕ ਆ।
ਉੱਥੇ ਵੀ ਜਿਗਰੇ ਹੋਣੇ।
ਤੇ ਬਾਕੀ ਦਾ ਸੰਨ ਵਿਚਾਲੇ ਤਾਂ ਸਾਰੇ ਡਰਾਈਵਰ ਦੇ ਵਿਰੋਧ ਵਾਲਾ ਹੀ ਆ ਨਾ, ਇਦਾਂ ਉਦਾਂ ਹਨਾ।
ਹਾਂ ਬਾਕੀ
ਯਾਰ ਡਰਾਈਵਰ ਐਡਾ ਕੋਈ ਉਹ ਨਹੀਂ ਹੈਗਾ, ਦੇਖੋ ਹਨਾ ਵੀ ਅਗਲਾ ਐਡੀ ਵੱਡੀ ਜ਼ਿੰਮੇਵਾਰੀ ਖਿੱਚੀ ਫਿਰਦਾ।
ਹੂੰ
ਕਈ ਕਹਿਣਗੇ ਤੈਨੂੰ ਦਿਖਿਆ ਨਹੀਂ, ਵੀ ਜਦੋਂ ਤੈਨੂੰ ਚਾਲੀ ਫੁੱਟਾ ਟਰੱਕ ਨਹੀਂ ਦਿਸਿਆ ਉਹਨੂੰ ਤੇਰੀ ਦਸ ਫੁੱਟ ਦੀ ਕਾਰ ਕੀ ਦਿਖਣੀ ਆ।
ਹਾਂ ਬਾਬੇ ਦਸ ਨਹੀਂ ਸੱਤ ਹੀ ਹੁੰਦੀ ਆ। ਇਹੀ ਇਹ ਤਾਂ ਮੈਂ ਇੱਕ ਦਿਨ ਕਿਹਾ, ਉਹ ਸਾਲੇ ਏਡੇ ਬੇਵਕੂਫ ਆ, ਏਡੇ ਬੇਵਕੂਫ ਆ, ਜਿੱਲੇ ਗੱਡੀ ਲੱਗਦੀ ਨਾ, ਜਦੋਂ ਮੰਨ ਲਾ ਆਪਾਂ ਬਾਈ ਗੱਡੀ ਲੈ ਕੇ ਤੁਰੇ ਹੋਆ ਨਾ, ਪਤਾ ਨਹੀਂ ਪੜ੍ਹੇ ਲਿਖੇ ਲੋਕ, ਚਲੋ ਡਰਾਈਵਰ ਤਾਂ
ਚਲੋ ਫੇਰ ਵੀ ਵੱਡੀ ਲੰਮੀ ਪੂਰੀ ਲੰਮੀ ਲਾ ਲਓ। ਹਾਂ ਹਾਂ ਹਾਂ
ਪੜ੍ਹੇ ਲਿਖੇ ਬੇਵਕੂਫ ਲਾ ਲਓ।
driver driver plus two B A B A ਹੱਦ ਕੋਈ ਕੋਈ ਆ, ਪਲੱਸ ਟੂ ਵਾਲੇ ਹੀ ਮੁੰਡੇ ਆ ਸਾਰੇ ਪੜ੍ਹੇ ਲਿਖੇ ਬੇਵਕੂਫ ਹੋਣਗੇ।
ਮੈਂ ਤਾਂ ਫਿਰ
ਬਾਬਾ ਜੀ ਤੁਸੀਂ ਟ੍ਰਿਪਲ ਏਟ ਕੀਤੀ ਆ, ਅਸੀਂ ਤਾਂ ਚਲੋ ਬੀਏ ਕੀਤੀ ਮਾੜੀ ਮੋਟੀ। ਗੱਡੀ ਚੱਲ ਰਹੀ ਬਾਬੇ ਸਾਡੀ ਹਨਾ, ਕਤੂਰੀ ਲਿਆਉਣੀ ਕਤੂਰੀ। ਹੁਣ ਮੰਨ ਲਓ ਆਪਣੀ ਗੱਡੀ ਆ ਨਾ, ਇੱਥੋਂ ਲੈ ਕੇ ਉਹ ਤੇ ਚਾਲੀ ਫੁੱਟ ਗੱਡੀ ਲੰਬੀ ਦਾ ਇੱਕ ਦੂਰੋਂ ਦੀਦੀ ਆ ਵੀ ਯਾਰ ਏਡੀ ਉੱਚੀ ਵਹੀਕਲ ਕੋਈ ਆ ਰਿਹਾ, ਲਿਆ ਕੇ ਸਾਲੇ ਮਾਰਨਗੇ ਇੱਧਰ ਖੱਬੇ ਬੰਪਰ ਦੇ ਵਿੱਚ।
ਹੂੰ
ਕੀ ਕਹਾਂ, ਦੀਦਾ ਨਹੀਂ ਤੈਨੂੰ, ਦੀਦਾ ਨਹੀਂ ਤੈਨੂੰ। ਉਹ ਬੇਵਕੂਫ ਇਨਸਾਨ, ਤੇਰੇ ਵਰਗਾ ਬੇਵਕੂਫ ਸਾਲਾ ਲੱਭਣਾ।
ਹਾਂ
ਉਹ ਗੱਡੀ ਸਾਡੀ ਤੁਰਿਊ ਚਾਲੀ ਫੁੱਟ ਵੱਡੀ, ਤੇਰੀ ਕਤੂਰੀ ਥੱਲੇ ਆ ਗਈ,
ਚਾਲੀ ਫੁੱਟ ਦੇ
ਹਾਂ
ਸਾਡਾ ਕੀ ਕਸੂਰ? ਜੇ ਸਾਲਿਆ ਤੈਨੂੰ ਚਾਲੀ ਫੁੱਟ ਨਹੀਂ ਦੀ, ਤੂੰ ਸਾਨੂੰ ਕਹਿਣ ਡਿਆ।
ਸਾਡਾ ਕਿੱਥੇ? ਹਾਂ,
ਪਰ ਟਰੱਕਾਂ ਵਾਲਾ ਕਹਿੰਦੇ ਅਗਲੇ ਦੇ ਗਲ ਪਾਓ।
ਚਾਲੀ
ਬਾਬੇ ਲੱਡ ਵਾਲਾ ਮੈਂ ਪਿਆ ਸੀ ਨਾ ਬਾਬੇ, ਛੂਟ ਵਰਤੀ ਉਹਨਾਂ ਕਾਰ ਦੀ।
ਅਗਲੇ ਗੱਲ
ਮੈਂ ਬੰਪਰ ਦੇ ਰੰਗ ਦੇ ਸਾਲੇ ਤੋਂ ਪੈਸੇ ਲੈਣੇ ਸੀ।
ਜਦਣ ਮੈਂ ਤੁਹਾਡੇ ਕੋਲੋਂ ਗਿਆ ਫਗਵਾੜੇ ਜਾ ਕੇ ਮੈਂ ਜਾਮ 'ਚ ਫਸ ਗਿਆ, ਤੁਸੀਂ ਕਹਿੰਦੇ ਸ਼ਾਮ ਨੂੰ ਹੀ ਚੱਲਦੇ ਆ।
ਹਾਂ ਹਾਂ ਹਾਂ
ਭਾਈ ਫਗਵਾੜੇ ਜਾਮ ਖੁੱਲਿਆ, ਕਾਰ ਵਾਲਿਆਂ ਨੇ ਜੰਮੂ ਦੀ ਗੱਡੀ ਛੇ ਭਰਿਆ ਇੱਧਰ ਡਾਲੀ, ਉਹ ਸਿੱਲਣੀ ਸੀ, ਲਾਈਟ ਫੁੱਟ ਗਈ, ਉਹ ਤੋਂ ਹਜ਼ਾਰ ਰੁਪਿਆ ਲੈ ਗਏ ਸੀ ਮੇਰੇ ਆਉਣ ਤੋਂ ਪਹਿਲਾਂ।
ਹਾਂ ਹਾਂ
ਦੇਖੋ ਦੋ ਲੱਖ ਦੀ ਕਾਰ ਲਈ ਫਿਰਦੇ ਢਾਈ ਤਿੰਨ ਦੀ ਹਨਾ, ਹਾਂ ਹਜ਼ਾਰ ਲਾਈਟ
ਚਾਲੀ ਹਜ਼ਾਰ ਰੁਪਏ ਦੀ ਲਾਈਟ ਪਾਉਣ ਦੀ ਕਾਰ ਨਹੀਂ ਲੋਕਾਂ ਦੀ।
ਹੈ ਨਹੀਂ।
ਪਵਾਉਣ ਦੀ ਔਕਾਤ ਨਹੀਂ। ਜੇਕਰ ਤੁਹਾਡੇ 'ਚ ਲਾਈਟ ਪਵਾਉਣ ਦੀ ਔਕਾਤ ਨਹੀਂ,
ਹਾਂ
ਹਾਂ,
ਇਹਨੂੰ ਘਰੇ ਹੀ ਖੜਾ ਲਓ, ਲਓ ਨਾ।
ਤੇ ਲਾਓ ਹੀ ਨਾ, ਘਰੇ ਖੜੀ ਕਰ ਲਓ ਸਾਲੀ, ਸ਼ੋਕੇ ਚ ਖੜੀ ਕਰ ਲਓ।
ਬਿਲਕੁਲ ਸਹੀ ਗੱਲ ਹੈ।
ਹਜੇ ਹਜੇ ਕਹਿੰਦੇ ਤੂੰ ਹੋਰ ਪੈਸੇ ਦਵਾ।
ਹਾਂ
ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰੇ ਗੱਡੀ ਦੇ ਉੱਪਰ ਬੈਠੀ, ਮੈਂ ਉੱਪਰ ਬਿਠਾਇਆ ਉਹਨੂੰ, ਮੈਂ ਕਿਹਾ ਉੱਪਰ ਬਹਿ ਕੇ ਦੇਖੀ ਉਧਰ ਕਾਰ ਦੀਂਦੀ ਆ
ਹਾਂ ਹਾਂ
ਹਾਂ, ਦੀਦੀ
ਥੱਲੇ।
ਹਾਂ
ਹੈਗੀ ਕਿੰਨੀ ਦੀ?
ਮੁੜ ਕੇ ਦਵਾ ਦੇਣੇ ਬੈਠੇ ਵਿੱਚ ਤੁਰ ਗਏ ਚਤਰ ਹੋ ਕੇ ਵੀ ਦੱਸ ਹਜ਼ਾਰ ਨਾਲ ਕੀ ਤੁਸੀਂ ਉਹ ਕਰ ਲਿਆ।
ਤੁਰ ਗਏ। ਇਹੀ ਆ ਇਹ ਨਾ ਬਾਬੇ, ਮੈਂ ਤੈਨੂੰ ਇਹ ਇਹ ਤਾਂ ਬਾਬੇ ਸਾਡਾ ਸਮਾਂ ਮਾੜਾ ਆ ਗਿਆ, ਅਸੀਂ ਜੰਮੇ ਵੀਹ ਸਾਲ ਲੇਟ ਆ।
ਹਾਂ,
ਹਾਂ
ਜੇ ਆਪਾਂ ਵੀਹ ਸਾਲ ਪਹਿਲਾਂ ਇਸ ਸਮੇਂ 'ਚ ਆਏ ਹੁੰਦੇ ਨਾ, ਤਾਂ ਆਪਾਂ ਦੱਸ ਦਿੰਦੇ ਵੀ ਡਰਾਈਵਰ ਹੁੰਦੇ ਕੀ ਆ। ਅੱਜ ਸਾਡੇ ਲੋਕਾਂ ਦੇ ਜ਼ਮੀਰ ਮਰ ਗਏ ਡਰਾਈਵਰਾਂ ਦੇ ਬਾਈ, ਵਿੱਚੋਂ ਡਰਾਈਵਰ ਸਾਡੇ ਏਡੇ ਮਾੜੇ ਆ ਨਾ, ਉਹ ਨਹੀਂ ਆਪਣੇ ਸਟੇਟਸ ਨੂੰ ਕਹਿੰਦੇ ਨਹੀਂ ਕੁਝ ਹੈਗਾ ਬਾਬੇ, ਉਹ ਸਟੇਟਸ ਨੂੰ ਸਮਝਦੇ ਨਹੀਂ।
ਹੁੰਦੇ ਕੀ ਆ ਯਾਰ, ਸਮਝਦੇ ਹੀ ਨਹੀਂ।
ਉਹ ਕਹਿੰਦੇ ਲੈ ਦਾ ਤੁਰਿਆ ਹੀ ਵਾਹ ਹੋ ਗਿਆ ਜੋ ਡਾਂਗ ਰੱਖੀ ਹੋਵੇ ਚਾਰ ਫੁੱਟ ਦੀ, ਅਗਲੇ ਗਿੱਟਾ ਹੀ ਮਾਰੀ ਹੋਵੇ, ਅਗਲੇ ਪਤਾ ਕਿੱਦਾਂ ਲੱਗੇ।
ਹਾਂ ਨਾ ਬਾਈ ਗੱਲ ਪਤਾ ਕੀ ਆ, ਨਾ ਬਿਨਾਂ ਗੱਲ ਤੋਂ ਕਿਸੇ ਨੂੰ ਕੋਈ ਕਹਿਣਾ ਨਾ ਕਹਾਉਣਾ, ਸਿੱਧੀ ਗੱਲ ਆ, ਨਾ ਸਹਿਣਾ ਬਸ।
ਹਾਂ ਸਹਿਣਾ ਨਾ ਕਹਿਣਾ ਨਾ ਸਹਿਣਾ। ਬਾਕੀ ਸਾਰਿਆਂ ਦਾ ਧੰਨਵਾਦ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਿਓ ਤੇ ਕਦੀ ਵੀ ਯਾਰ ਆਪਣੇ ਡਰਾਈਵਰ ਨਾਲ ਖੜੋ, ਇਨਸਾਨੀਅਤ ਵੀ ਦਿਖਾਓ। ਮੈਂ ਆਪਣੇ ਸਿੱਖ ਭਰਾਵਾਂ ਨੂੰ ਵੀ ਬੇਨਤੀ ਕਰਦਾ, ਜਿਹੜੇ ਸਾਡੇ ਸਿੱਖ ਆ, ਸਾਡਾ ਧਰਮ, ਸਾਡੇ ਜਿਹੜੇ ਲੋਕ ਆ ਨਾ, ਉਹ ਮਜਲੂਮ ਦੀ ਰੱਖਿਆ ਲਈ ਬਣੇ, ਤਾਂ ਡਰਾਈਵਰ ਇਸ ਲਈ ਬਹੁਤ ਤਕੜਾ ਮਜਲੂਮ ਆ ਤੇ ਉਹਦਾ ਸਾਥ ਜ਼ਰੂਰ ਦਿਓ।
ਹੋਰ ਦੇਖੋ ਸਰਦਾਰਾਂ ਦੀ ਟੌਰ ਇੰਨੀ ਆ, ਰਾਜਸਥਾਨ ਦੀ ਗੱਡੀ ਫੌਜੀ ਰੋਡ ਆ ਉੱਥੇ ਪਲਟੀ, ਚਾਰ ਪੰਜ ਸਾਲ ਦੀ ਗੱਲ ਆ ਬਾਈ ਜੀ।
ਹਾਂ
ਉਹ ਗੱਡੀ ਪਲਟੀ, ਡਰਾਈਵਰ ਨੇ ਆਪਾਂ ਨੂੰ ਹੱਥ ਦਿੱਤਾ, ਆਪਾਂ ਚੜਾ ਲਿਆ ਰਾਜਸਥਾਨੀ ਨੂੰ, ਬੀਕਾਨੇਰ ਦੀ ਗੱਡੀ ਸੀ। ਕਹਿੰਦਾ ਯਾਰ ਭਾਜੀ ਮੈਂ ਕੱਲ ਗਿਆ ਸੀ, ਮੈਂ ਕੱਲ ਵੀ ਸਰਦਾਰ ਨਾਲ ਗਿਆ ਸੀ ਤੇ ਅੱਜ ਜਾਣਾ, ਮੈਂ ਅੱਜ ਵੀ ਸਰਦਾਰ ਨਾਲ ਹੀ ਜਾਣਾ।
ਸਰਦਾਰ ਨਹੀਂ।
ਠੀਕ ਆ ਵੀ ਯਾਰ ਦੇਖੋ ਹਨਾ, ਕੁਛ ਸਮਝੋ, ਪਛਾਣੋ ਆਪਣੇ ਆਪ ਨੂੰ।
ਹਾਂ ਬਿਲਕੁਲ ਬਾਬੇ, ਕਿਤੇ ਕੋਈ ਕੁੜੀ ਕਾਲਜ ਆਉਂਦੀ ਲੇਟ ਹੋ ਜਾਵੇ ਨਾ, ਕੋਈ ਕੁੜੀ ਲੇਟ ਹੋ ਜਾਵੇ, ਉਹ ਦੇਖਦੀ ਵੀ ਜੇ ਹੁਣ ਬੱਸ ਨਹੀਂ ਆਉਂਦੀ, ਕੋਈ ਟਰੱਕ ਆਵੇ ਜਿਹਦੇ ਖੰਡੇ ਲੱਗੇ ਹੋਣ ਮੋਰੇ।
ਹਾਂ ਹੂੰ
ਇਹ ਸੱਚਾਈ ਆ। ਕੋਈ ਕੁੜੀ ਕੋਈ ਕਿਸੇ ਕਾਲਜ ਦੀ, ਕੋਈ ਸਕੂਲ ਦੀ ਜਾਂ ਹੋਸਟਲ ਤੋਂ ਆਉਂਦੀ ਲੇਟ ਹੋ ਜਾਵੇ ਨਾ, ਤੇ ਬਾਊ ਜੀ ਉਹ ਕੁੜੀ ਉਹ ਕੁੜੀ ਗੱਡੀ ਦੇਖੂਗੀ, ਕੋਈ ਟਰੱਕ ਦੇਖੂਗੀ ਜਿਹਦੇ ਖੰਡੇ ਲੱਗੇ ਹੋਣ, ਜੇ ਉਹ ਗੱਡੀ ਰਕਾਊਗੀ ਦੇਖੂਗੀ ਸਰਦਾਰ ਚਲਾ ਰਿਹਾ ਈ
ਮੈਂ ਉਹਦੇ ਲੈ ਕੇ ਆਇਆ, ਮੁੰਡਾ ਕੋਠੇ ਤੋਂ ਡਿੱਗਿਆ ਜੰਮੂ ਰੈਸੀ, ਉਹ ਮੁੰਡਾ ਕੋਠੇ ਤੋਂ ਡਿੱਗ ਪਿਆ, ਜਵਾਕ ਤਿੰਨ ਜਨਾਨੀਆਂ ਜਨਾਨੀਆਂ ਮੈਨੂੰ ਹੱਥ ਮਾਰਿਆ, ਮੈਂ ਕੀ ਗੱਲ ਹੋਈ, ਕਹਿੰਦਾ ਬੱਚਾ ਡਿੱਗ ਪਿਆ ਕੋਠੇ ਤੋਂ, ਲੈ ਕੇ ਜਾਣਾ।
ਆ। ਫਿਰ ਫਿਰ ਤੇ ਜਾ ਵਿਸ਼ਵਾਸ ਸਰਦਾਰ ਤੇ ਬਾਬੇ, ਸਰਦਾਰ ਤੇ ਵਿਸ਼ਵਾਸ।
ਮੈਂ ਕਿਹਾ ਬੈਠੋ, ਹਾਂ ਵੀ ਸਰਦਾਰ ਆ ਯਾਰ।
ਸਰਦਾਰ ਸਰਦਾਰਾਂ ਨੂੰ ਮਾੜਾ ਕਹਿਣ ਵਾਲਿਓ ਇਹ ਗੱਲਾਂ ਜ਼ਰੂਰ ਨੋਟ ਰੱਖੋ।
ਸਰਦਾਰ ਹੀ ਆ ਜਿਹੜੇ ਭੁੱਖਿਆਂ ਨੂੰ ਲੰਗਰ ਖਿਲਾਉਂਦੇ ਆ, ਸਿੱਖ ਹੀ ਆ। ਇਹ ਬਾਬੇ ਨਾਨਕ ਦੀ ਮਿਹਰ ਹੀ ਆ, ਬਾਬੇ ਨਾਨਕ ਦਾ ਲਗਾਇਆ ਹੋਇਆ ਲੰਗਰ ਆ। ਤੁਸੀਂ ਸਰਦਾਰ ਬੰਦੇ ਦੀ ਪੱਗ ਨੂੰ ਹੱਥ ਪਾ ਲੈਂਦੇ ਆ, ਇਹ ਸਰਦਾਰਾਂ ਦੀ ਦਿੱਤੀਆਂ ਹੋਈਆਂ ਦੇਨਾਂ ਜਿਹੜਾ ਅੱਜ ਦੇਸ਼ ਇੰਨੀਆਂ ਆ।
ਜਿੱਦਾਂ ਸਰਦਾਰ ਨੇ ਰੈਂਗਲੇ ਨੂੰ ਹੱਥ ਪਾਲਿਆ, ਫਿਰ ਉੱਤੇ ਭੈੜੀ ਹੋਣੀ ਆ ਨਾ।
ਉਹ ਤਾਂ ਭੈੜੀ ਤਾਂ ਹੋਣੀ ਆ, ਪਰ ਪਰ ਬਾਬੇ ਅਹਿਸਾਨ ਫਰਾਮੋਸ਼ ਨਾ ਬਣੋ।
ਹਾਂ ਹਾਂ
ਅਹਿਸਾਨ ਫਰਾਮੋਸ਼ ਕਦੀ ਨਾ ਬਣੋ। ਜੇ ਜ਼ਿੰਦਗੀ 'ਚ ਕਿਸੇ ਨੇ ਤੁਹਾਡਾ ਸਾਥ ਦਿੱਤਾ ਨਾ, ਉਹਨੂੰ ਭੁੱਲੋ ਨਾ।
ਹੈਲੋ।
ਬਾਕੀ ਧੰਨਵਾਦ ਜੀ ਸਾਰਿਆਂ ਦਾ। ਵੀਡੀਓ ਹੁਣ ਲੰਬੀ ਹੋ ਰਹੀ ਆ, ਮਿਲਦੇ ਆ ਅਗਲੀ ਵੀਡੀਓ।
ਹੈਲੋ। ਹਾਂਜੀ।